ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਪਟਿਆਲਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਨੇ ਇੱਕ ਵਿਅਕਤੀ ਨੂੰ ਨਸ਼ੀਲੀਆਂ ਗੋਲੀਆਂ ਅਤੇ ਇੱਕ ਦੇਸੀ ਪਿਸਟਲ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਵਰੁਣ ਸ਼ਰਮਾ IPS SSP Patiala ਤੇ ਮਨਜੀਤ ਸਿੰਘ PPS DSP circle Rajpura ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇੰਸਪੈਕਟਰ ਗੁਰਸੇਵਕ ਸਿੰਘ, ਮੁੱਖ ਅਫਸਰ ਥਾਣਾ ਸਿਟੀ ਰਾਜਪੁਰਾ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਦੇ ਵੱਲੋਂ ਦਮਨਹੇੜੀ ਫਾਟਕ ਦੇ ਨੇੜੇ ਮਹਿਫਲ ਰਿਜ਼ੋਰਟ ਦੇ ਵਿਖੇ ਨਾਕੇਬੰਦੀ ਕੀਤੀ ਹੋਈ ਸੀ। ਉਹਨਾਂ ਦੱਸਿਆ ਕਿ ਬੀਤੇ ਦਿਨੀ ਲਿਬਰਟੀ ਚੌਂਕ ਦੇ ਵੱਲੋਂ ਸਰਵਿਸ ਰੋਡ ਦੇ ਰਾਹੀਂ ਆ ਰਹੀ ਇੱਕ ਸਿਲਵਰ ਗ੍ਰੇ ਰੰਗ ਦੀ ਕਾਰ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ। ਕਾਰ ਚਾਲਕ ਦੀ ਪਛਾਣ ਜਸਪ੍ਰੀਤ ਸਿੰਘ ਉਰਫ ਜੱਸੀ, ਵਾਸੀ ਸੁੰਦਰ ਵੈਲੀ ਕਲੋਨੀ, ਪਿੰਡ ਸੈਦਖੇੜੀ, ਥਾਣਾ ਖੇੜੀ ਗੰਡਿਆਂ ਦੇ ਵਜੋਂ ਹੋਈ ਹੈ। ਤਲਾਸ਼ੀ ਦੌਰਾਨ ਕਾਰ ਦੇ ਵਿੱਚੋਂ 103 ਪੱਤੇ ਨਸ਼ੀਲੀਆਂ ਗੋਲੀਆਂ ਤੇ ਜੋ ਕੰਡਕਟਰ ਸੀਟ ਦੇ ਹੇਠਾਂ ਪੈਰਾਂ ਵਾਲੀ ਸਾਈਡ ਤੋਂ ਮਿਲੀਆਂ ਨੇ ਅਤੇ ਇੱਕ ਦੇਸੀ ਪਿਸਟਲ ਵੀ ਬਰਾਮਦ ਹੋਇਆ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਮਾਨਯੋਗ DIG Patiala range ਅਤੇ ਮਾਨਯੋਗ SSP Patiala ਜੀ ਵੱਲੋਂ ਜੋ ਮਾਨਯੋਗ ਸਰਕਾਰ ਵੱਲੋਂ ਗੈਂਗਸਟਰ ਤੇ ਵਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਸਾਨੂੰ ਇੱਕ ਕੱਲ੍ਹ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਸਾਡੀ ਪੁਲਿਸ ਪਾਰਟੀ ਵੱਲੋਂ ਸਮੇਤ ਮੈਂ ਤੇ ਮੇਰੀ ਪੁਲਿਸ ਪਾਰਟੀ ਅਸੀਂ ਦਮਨਹੇੜੀ ਫਾਟਕਾਂ ਦੇ ਨੇੜੇ ਨੀਅਰ ਮਹਿਫਲ ਰਿਜ਼ੋਰਟ ਨਾਕਾਬੰਦੀ ਕੀਤੀ ਹੋਈ ਸੀ। ਕਰੀਬ 8 ਕੁ ਵਜੇ ਜੋ ਸਿਲਵਰ ਕਲਰ ਦੀ ਇੱਕ ਵਰਨਾ ਗੱਡੀ HR number ਨੂੰ ਜਦੋਂ ਅਸੀਂ ਰੋਕ ਕੇ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਸਾਨੂੰ ਜਿਹੜਾ ਇੱਕ ਜਸਪ੍ਰੀਤ ਸਿੰਘ ਉਰਫ ਜੱਸੀ ਜੀ ਨੇ ਆਪਣਾ ਨਾਮ ਦੱਸਿਆ ਤੇ ਉਹਦੀ ਪੁੱਛਗਿੱਛ ਕਰਨ ਤੇ ਜੋ ਕਿ ਸੈਦਖੇੜੀ, ਥਾਣਾ ਖੇੜੀ ਗੰਡਿਆਂ ਦੇ ਰਹਿਣ ਵਾਲੇ ਆ, ਤੇ ਉਹਨਾਂ ਦੀ ਗੱਡੀ ਦੀ ਤਲਾਸ਼ੀ ਦੇ ਦੌਰਾਨ ਸਾਨੂੰ 1030 ਨਸ਼ੀਲੀਆਂ ਗੋਲੀਆਂ, ਯਾਨੀ ਕਿ ਟੋਟਲ 103 ਪੱਤੇ, ਹਰੇਕ ਪੱਤੇ 10-10 ਗੋਲੀਆਂ ਤੇ ਇੱਕ ਸਾਨੂੰ .32 ਬੋਰ ਦਾ ਜਿਹੜਾ ਪਿਸਟਲ ਆ ਉਹ ਬਰਾਮਦ ਹੋਇਆ। ਤੇ ਇਹਦੇ ਵਿੱਚ ਜਿਹੜਾ ਮੈਗਜ਼ੀਨ ਦੇ ਵਿੱਚ ਇੱਕ ਜਿੰਦਾ ਕਾਰਤੂਸ 32 ਬੋਰ ਦਾ ਸੀ। ਤੇ ਇਸ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕਰਕੇ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ ਪਿਛਲਾ ਜੀ?
ਉਹ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ। ਫਿਲਹਾਲ ਸਾਡੇ ਕੋਲ ਜਿਹੜੀ ਇਸ ਮੈਟਰ ਦੇ ਸੰਬੰਧ ਵਿੱਚ ਅਸੀਂ 26 ਨੰਬਰ FIR ਜਿਹੜੀ ਕੱਲ੍ਹ ਦੀ ਦਰਜ ਕੀਤੀ ਥਾਣਾ ਸਿਟੀ ਰਾਜਪੁਰੇ ਦੇ ਵਿੱਚ, ਇਹ 22 85 NDPS act ਅਤੇ 2554 59 ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਕੀਤਾ।
ਸਰ ਸਰ, ਕੀ ਦੱਸਿਆ ਇਹਨਾਂ ਨੇ ਵੀ ਕਿੱਥੇ ਵਾਰਦਾਤ ਤੇ ਚੱਲੇ ਸੀਗੇ, ਵਾਰਦਾਤ ਕਰਕੇ ਆਏ ਸੀਗੇ, ਕੀ ਕੀ ਮੋਟਿਵ ਸੀਗਾ ਜੀ ਪਿਸਟਲ ਦਾ ਨਾਲ ਜੀ?
ਪਰ ਜੀ। ਹਾਂਜੀ, ਜਿਹੜੇ ਜਸਪ੍ਰੀਤ ਸਿੰਘ ਜਿਹੜੇ ਅਸੀਂ ਕਾਬੂ ਕੀਤੇ ਆ, ਇਹਨਾਂ ਕੋਲੋਂ ਜਿਹੜਾ ਪਿਸਟਲ ਬਰਾਮਦ ਹੋਇਆ ਉਹ ਨਜਾਇਜ਼ ਆ, ਕੋਈ ਵੀ ਲਾਇਸੈਂਸ ਨਹੀਂ ਹੈਗਾ ਤੇ ਤਾਂ ਕਰਕੇ ਉਹ ਅਸੀਂ ਵੈਰੀਫਾਈ ਕਰਨਾ ਕਿ ਕਿੱਥੋਂ ਪਿਸਟਲ ਲੈ ਕੇ ਆਇਆ ਤੇ ਇਹਨਾਂ ਦੀ ਮਨਸ਼ਾ ਕੀ ਸੀ ਪਿਸਟਲ ਰੱਖਣ ਦੀ।
ਇੱਕੋ ਹੀ ਬੰਦਾ ਸੀਗਾ ਸਰ?
ਹਾਂਜੀ, ਫਿਲਹਾਲ ਜਸਪ੍ਰੀਤ ਸਿੰਘ ਅਸੀਂ ਕਾਬੂ ਕੀਤਾ ਤੇ ਇਹਨਾਂ ਦੀ ਇੰਟਰੋਗੇਸ਼ਨ, ਸਾਡੀ ਜਿਹੜੀ ਤਫਤੀਸ਼ ਆ, ਇਨਵੈਸਟੀਗੇਸ਼ਨ ਦੌਰਾਨ ਇਹਦੇ ਨਾਲ ਕਿਹੜੇ ਕਿਹੜੇ ਬੰਦੇ ਲਿੰਕ ਨੇ ਤੇ ਇਹ ਪਿਸਟਲ ਕਿੱਥੋਂ ਲੈ ਕੇ ਆਇਆ ਤੇ ਜੋ ਇਹ ਡਰੱਗ ਦਾ ਕੰਮ ਕਰ ਰਿਹਾ ਇਹ ਕਦੋਂ ਤੋਂ ਤੇ ਕਿਹਦੀ ਸ਼ਹਿ ਤੇ ਕਰ ਰਿਹਾ ਤੇ ਇਹਦੇ ਪਿੱਛੇ ਕਿਸ ਵੱਲੋਂ ਜਿਹੜੇ ਕਿਹੜੇ ਦੋਸ਼ੀ ਨੇ ਜਿਹੜੇ ਇਹਨੂੰ ਇਹ ਸਪਲਾਈ ਕਰ ਰਹੇ ਨੇ ਤੇ ਉਹ ਕਿਹੜੇ ਦੋਸ਼ੀ ਨੇ ਜਿਹੜੇ ਇਹਨਾਂ ਤੋਂ ਜਿਹੜਾ ਸਮਾਨ ਆ ਉਹ ਲੈ ਰਹੇ ਨੇ। ਜੀ
ਸਰ, ਇਕੱਲਾ ਹੀ ਬੰਦਾ ਆਪ ਹੀ ਡਰਾਈਵ ਕਰ ਰਿਹਾ ਸੀਗਾ ਜੀ?
ਹਾਂਜੀ, ਇਹ ਆਪ ਡਰਾਈਵ ਕਰ ਰਹੇ ਜਸਪ੍ਰੀਤ। ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜੋ ਹੁਣ ਤੱਕ ਸਾਡੇ ਕੋਲ ਇਹ ਗੱਲ ਸਾਹਮਣੇ ਆਈ ਆ, ਇਹ ਇੱਕ ਮੁੰਡਾ ਜਸਕਰਨ ਸਿੰਘ ਬੇਦੀ ਆ ਪਿਲਖਣੀ ਪਿੰਡ ਤੋਂ, ਜਿਹੜੇ ਕਿ ਹੁਣ USA ਗਏ ਹੋਏ ਆ ਤੇ ਉਹਨਾਂ ਤੇ 89 2018 ਦਾ ਵੀ ਇੱਕ ਮੁਕੱਦਮਾ ਦਰਜ ਹੈ 302 ਦਾ। ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਸਾਡੇ ਜਿਹੜੇ ਇਹਦਾ ਜਿਹੜਾ ਲਿੰਕ ਆ ਜਸਕਰਨ ਸਿੰਘ ਨਾਲ ਪਾਇਆ ਗਿਆ ਤੇ ਬਾਕੀ ਇਹ ਪਿਸਟਲ ਕਿੱਥੋਂ ਲੈ ਕੇ ਆਇਆ, ਇਹਦੇ ਪਿੱਛੇ ਹੋਰ ਜਿਹੜੇ ਲੋਕਲ ਰਾਜਪੁਰੇ ਤੋਂ ਕਿਹੜੇ ਕਿਹੜੇ ਮੁੰਡੇ ਆ ਜਿਹੜੇ ਇਹਦੇ ਨਾਲ ਅਟੈਚ ਆ, ਉਹ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਜਿਵੇਂ ਬਾਹਰ ਜਿਹੜੇ ਗੈਂਗਸਟਰ ਬੈਠੇ ਹੈ, ਕੋਈ ਇਸ ਤਰ੍ਹਾਂ ਦਾ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਕੋਈ ਸੰਬੰਧ ਹੋਵੇ ਜੀ ਇਹਦਾ ਜੀ?
ਹਾਂਜੀ, ਇਨੀਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਤਾਂ ਇਹੀ ਹੈ ਕਿ ਇਹ ਜਸਪ੍ਰੀਤ ਸਿੰਘ ਦਾ ਜਿਹੜਾ ਜਸਕਰਨ ਸਿੰਘ ਬੇਦੀ ਨਾਲ ਤਾਲਮੇਲ ਆ ਤੇ ਬਾਕੀ ਹੋਰ ਕਿਹੜੇ ਕਿਹੜੇ ਮੁੰਡੇ ਜਾਂ ਕਿਹੜੇ ਕਿਹੜੇ ਜਿਹੜੇ ਇੱਥੇ ਰਾਜਪੁਰੇ 'ਚ ਕੋਈ ਐਕਟਿਵ ਜੇ ਕੋਈ ਹੈਗਾ ਕੋਈ ਕਲਪ੍ਰਿਟਸ, ਉਹ ਅਸੀਂ ਆਇਡੈਂਟੀਫਾਈ ਕਰਾਂਗੇ ਇਸ ਮੁਕੱਦਮੇ ਥਰੂ। ਜੀ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਖਤ ਵਾਰਨਿੰਗ ਤੇ ਸਖਤ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਵੀ ਕੋਈ ਕ੍ਰਿਮੀਨਲ ਨੇ ਜਿਹੜੇ ਰਾਜਪੁਰੇ ਦੇ ਵਿੱਚ ਜਿਨ੍ਹਾਂ ਨੇ ਕੋਈ ਪਲਾਨ ਕੀਤਾ ਜਾਂ ਕੋਈ ਫਿਊਚਰ ਸੋਚ ਰਹੇ ਆ ਤੇ ਜਾਂ ਕੋਈ ਇਹਨਾਂ ਗਲਤ ਐਕਟੀਵਿਟੀਜ਼ ਇਨਵੋਲਵ ਨੇ, ਕਿ ਮਾਨਯੋਗ ਪੰਜਾਬ ਸਰਕਾਰ ਵੱਲੋਂ, ਸਾਡੇ DGP ਸਾਹਿਬ ਵੱਲੋਂ, SSP Patiala ਸਾਨੂੰ ਸਖਤ ਹਦਾਇਤਾਂ ਨੇ ਕਿ ਪੂਰੀ ਸਖਤੀ ਦੇ ਨਾਲ ਇਹਨਾਂ 'ਤੇ ਵਰਕ ਕਰੋ। ਅਸੀਂ ਰਾਜਪੁਰੇ ਦੇ ਵਿੱਚ ਜਾਂ ਪੂਰੇ ਪਟਿਆਲੇ ਦੇ ਵਿੱਚ ਸਾਡੀ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।